ਥਾਣਾ ਦਾਖਾ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਲੁੱਟ ਦੀ ਵਾਰਦਾਤ ਨੂੰ ਸੁਲਝਾਇਆ। ਬੈਂਕ ਦਾ ਕਰਮਚਾਰੀ ਹੀ ਨਿਕਲਿਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਮਾਸਟਰਮਾਈਂਡ। ਪਹਿਲਾਂ ਹੀ ਤਿਆਰ ਕੀਤੀ ਗਈ ਸਾਰੀ ਪ੍ਰੀ ਪਲੈਨਿੰਗ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅੱਜ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਅਤੇ ਉਹਨਾਂ ਦੇ ਨਾਲ ਥਾਣਾ ਦਾਖਾ ਦੇ ਐਸਐਚਓ ਹਮਰਾਜ ਸਿੰਘ ਚੀਮਾ ਨੇ ਦੱਸਿਆ ਕਿ ਜਸਪ੍ਰੀਤ ਸਿੰਘ, ਜੋ ਕਿ ਸੁਤੰਤਰ ਪ੍ਰਾਈਵੇਟ ਲਿਮਟਿਡ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਉਸ ਵੱਲੋਂ 8 ਤਰੀਕ ਨੂੰ ਜੋ ਲੁੱਟ ਦੀ ਵਾਰਦਾਤ ਹੋਈ ਸੀ, ਉਸ ਸੰਬੰਧੀ 112 ਤੇ ਕਾਲ ਕਰਕੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਸੀ। ਜਸਪ੍ਰੀਤ ਅਤੇ ਉਸਦੇ ਸਾਥੀਆਂ ਨੇ ਇਹ ਸਾਰੇ ਲੁੱਟ ਦੀ ਵਾਰਦਾਤ ਦਾ ਨਾਟਕ ਰਚਾਇਆ। ਇਸ ਸੰਬੰਧੀ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਜਸਪ੍ਰੀਤ ਸਿੰਘ ਅਤੇ ਉਸਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਤੀਸਰਾ ਸਾਥੀ ਅਜੇ ਫਰਾਰ ਹੈ, ਜਿਸ ਦੀ ਭਾਲ ਜਾਰੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਜਲਦ ਹੀ ਉਸ ਤੀਜੇ ਵਿਅਕਤੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਮੌਕੇ ਤੇ ਇਹਨਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤੀ ਗਈ ਰਕਮ ਜੋ ਕਿ ਬਰਾਮਦ ਕਰ ਲਈ ਗਈ ਹੈ। ਕੀ ਕਹਿ ਰਹੇ ਹਨ ਇਸ ਮੌਕੇ ਤੇ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਅਤੇ ਐਸਐਚਓ ਹਮਰਾਜ ਸਿੰਘ ਚੀਮਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਤੁਸੀਂ ਦੇਖਦੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ। ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ।
ਇਹ ਜੀ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ 8 ਅਕਤੂਬਰ ਨੂੰ ਸਾਨੂੰ ਰਾਤ ਦੇ ਕਰੀਬ 12 ਵਜੇ ਇੱਕ 112 ਤੇ ਸੂਚਨਾ ਰਿਸੀਵ ਹੋਈ ਸੀ, ਜਿਸ ਵਿੱਚ ਜੋ ਸਾਡਾ ਮੁੱਖ ਦੋਸ਼ੀ ਵੀ ਹੈ, ਮੁੱਖ ਦੋਸ਼ੀ ਨੇ ਖੁਦ ਦੱਸਿਆ ਸੀ, ਜਿਸ ਦਾ ਨਾਮ ਜਸਪ੍ਰੀਤ ਪੁੱਤਰ ਖੁੱਖਰ, ਵਾਸੀ ਜਵਾਹਰਕੇ, ਜ਼ਿਲ੍ਹਾ ਮਾਨਸਾ। ਉਸਨੇ ਦੱਸਿਆ ਸੀ ਕਿ ਮੈਂ ਸੁਤੰਤਰ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ, ਜੋ ਕਿ ਇੱਕ ਮਾਈਕਰੋ ਬੈਂਕਿੰਗ ਕੰਪਨੀ ਹੈ, ਮੈਂ ਉਸ ਦਾ ਕਰਮਚਾਰੀ ਹਾਂ ਤੇ ਮੈਂ ਲੋਕਾਂ ਨੂੰ ਪੈਸੇ ਵਿਆਜ ਤੇ ਘਰੇ ਦੇਣ ਵੀ ਜਾਂਦਾ ਵਾਂ ਤੇ ਉਹਨਾਂ ਕੋਲੋਂ ਕਲੈਕਸ਼ਨ ਵੀ ਕਰਦਾ ਵਾਂ। ਜਿਸ ਦੇ ਦੌਰਾਨ ਉਹ ਜਦੋਂ ਬੱਦੋਵਾਲ ਤੋਂ ਲਲਤੋਂ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਚਾਰ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋਹ ਕੇ ਲੈ ਜਾਂਦੇ ਨੇ, ਜਿਸ ਵਿੱਚ ਕਰੀਬ 90,828 ਰੁਪਏ, ਇੱਕ ਉਸ ਦਾ ਮੋਬਾਈਲ ਫੋਨ ਤੇ ਜੋ ਬੈਗ ਸੀਗਾ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਇਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇਸ ਜੋ ਚਾਰ ਦੋਸ਼ੀ ਸੀ ਉਹਨਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ। ਜਦੋਂ ਅਸੀਂ ਵੱਖ-ਵੱਖ ਤਰੀਕਿਆਂ ਨਾਲ ਟੈਕਨੀਕਲ, ਹਿਊਮਨ ਇੰਟੈਲੀਜੈਂਸ, ਮੌਕੇ ਦੀ ਆਵ ਭਾਵ, ਜੋ ਇਹ ਖੁਦ ਦੋਸ਼ੀ ਵੀ ਹੈ ਤੇ ਸਾਨੂੰ ਇਹਨੇ ਵੀ ਸਾਨੂੰ ਇਨਫੋਰਮੇਸ਼ਨ ਵੀ ਇਹਨੇ ਦਿੱਤੀ ਸੀ, ਤਾਂ ਸਾਨੂੰ ਇਹ ਚੀਜ਼ ਬੜੀ ਹੈਰਾਨੀਜਨਕ ਸਾਹਮਣੇ ਆਉਂਦੀ ਹੈ ਕਿ ਜੋ ਇਹ ਸਾਡਾ ਜਿਸਨੇ ਸ਼ਿਕਾਇਤ ਕੀਤੀ ਹੈ ਜਸਪ੍ਰੀਤ ਸਿੰਘ, ਇਹ ਖੁਦ ਹੀ ਇਸ ਲੁੱਟ ਦਾ ਮਾਸਟਰਮਾਈਂਡ ਹੈ। ਇਸਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਹੀ ਆਸ-ਪਾਸ ਉਸ ਦੇ ਦੋ ਦੋਸਤ, ਜਿਸ ਵਿੱਚ ਇੱਕ ਪ੍ਰਵਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਹਸਨਪੁਰ, ਥਾਣਾ ਸਦਰ ਬੁਢਲਾਡਾ ਮਾਨਸਾ, ਤੇ ਦੂਸਰਾ ਖੁੱਜਲ ਨਾਮ ਦਾ ਵਿਅਕਤੀ ਜੋ ਵੀ ਹਸਨਪੁਰ ਪਿੰਡ ਦੇ ਰਹਿਣ ਵਾਲਾ ਵਾ, ਇਹਨਾਂ ਦੋਨਾਂ ਨਾਲ ਪ੍ਰੀ ਪਲਾਨ ਵਿਉਂਤਬੰਦੀ ਕਰਕੇ ਕੰਪਨੀ ਨੂੰ ਠੱਗੀ ਮਾਰਨ ਦੀ ਨੀਅਤ ਦੇ ਨਾਲ ਖੁਦ ਹੀ ਵਾਰਦਾਤ ਸਾਰੀ ਨੂੰ ਪਲਾਨ ਕੀਤਾ ਸੀ ਤੇ ਇਸ ਵਾਰਦਾਤ ਨੂੰ ਪਲਾਨ ਕਰਕੇ ਇਹਨਾਂ ਨੇ ਖੁਦ ਹੀ ਬੈਗ ਜੋ ਖੋਹਿਆ ਸੀਗਾ ਤੇ ਖੁਦ ਹੀ ਇਹ ਪੈਸੇ ਲੁੱਟ ਲਏ ਸੀ।
ਇਸ ਤੋਂ ਬਾਅਦ ਅਸੀਂ ਇਹਨਾਂ ਜੋ ਇਸ ਵਾਰਦਾਤ ਵਿੱਚ ਮੁੱਖ ਤਿੰਨ ਦੋਸ਼ੀ ਸੀ, ਉਹਨਾਂ ਵਿੱਚੋਂ ਦੋ ਦੋਸ਼ੀ, ਜੋ ਇਸ ਲੁੱਟ ਦਾ ਮਾਸਟਰਮਾਈਂਡ ਹੈ ਜਸਪ੍ਰੀਤ ਤੇ ਨਾਲ ਉਸ ਦਾ ਦੋਸਤ ਜੋ ਮਾਨਸਾ ਤੋਂ ਆਇਆ ਸੀ ਪ੍ਰਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਵਾ। ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜੋ ਵਾਰਦਾਤ ਵਿੱਚ ਜੋ ਮੋਟਰਸਾਈਕਲ ਵਰਤਿਆ ਸੀ, ਉਹ ਰਿਕਵਰ ਕਰ ਲਿਆ ਵਾ। ਇਸ ਤੋਂ ਇਲਾਵਾ ਜੋ ਇਹਨਾਂ ਨੇ 90,828 ਰੁਪਏ ਦੀ ਖੋਹ ਕੀਤੀ ਸੀ, ਉਸ ਵਿੱਚੋਂ 85,200 ਰੁਪਏ ਵੀ ਰਿਕਵਰ ਕਰ ਲਿਆ ਵਾ। ਜੋ 5000 ਰੁਪਇਆ ਵਾ, ਉਹ ਤੀਸਰੇ ਦੋਸ਼ੀ ਦੇ ਹਿੱਸੇ ਆਇਆ ਸੀ। ਬਹੁਤ ਹੀ ਜਲਦ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਵੀ ਅਰੈਸਟ ਕਰਕੇ ਇਸ ਦੇ ਵਿੱਚ ਨਾਮਜ਼ਦ ਕੀਤਾ ਜਾਊਗਾ। ਇਹ ਸਾਡਾ ਜੀ 175/25 ਮੁਕੱਦਮਾ ਵਾ, ਜਿਸ ਨੂੰ ਅਸੀਂ ਕੰਪਨੀ ਦੇ ਜੋ ਇੱਕ ਹੋਰ ਮੈਨੇਜਰ ਆ ਰੇਸ਼ਮ ਸਿੰਘ, ਉਸ ਦੇ ਬਿਆਨਾਂ ਤੇ ਦਰਜ ਕੀਤਾ ਜੀ। ਤੇ ਇਹਨਾਂ ਤਿੰਨਾਂ ਦੋਸ਼ੀਆਂ ਚੋਂ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਨੂੰ ਅੰਜਾਮ ਤੱਕ ਪਹੁੰਚਾਇਆ।
ਸਰ, ਇਹ ਵਾਰਦਾਤ ਕਿਸ ਜਗ੍ਹਾ ਤੇ ਹੋਈ ਸੀ ਤੇ ਦੋਸ਼ੀ ਫੜੇ ਕਿੱਥੋਂ ਗਏ?
ਇਹ ਜੋ ਵਾਰਦਾਤ ਹੋਈ ਸੀ ਜੀ, ਇਹ ਜਦੋਂ ਬੱਦੋਵਾਲ ਤੋਂ ਆਪਾਂ ਲਲਤੋਂ ਰੋਡ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਹੋਈ ਸੀ ਤੇ ਇਹ ਦੋਸ਼ੀਆਂ ਨੂੰ ਆਸ-ਪਾਸ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਵਾ ਤੇ ਇਸ ਵਿੱਚ ਜੋ ਤੀਸਰਾ ਦੋਸ਼ੀ ਆ, ਉਸ ਨੂੰ ਦੀ ਭਾਲ ਹਜੇ ਜਾਰੀ ਆ। ਸਾਡੀਆਂ ਵੱਖ-ਵੱਖ ਟੀਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਗਈਆਂ ਹੋਈਆਂ।
ਸਰ, ਇਹਨਾਂ ਨੂੰ ਪਹਿਲੇ ਵੀ ਅਪਰਾਧ ਮਾਮਲੇ ਜਾਂ ਇਸ ਤਰ੍ਹਾਂ?
ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਮਾਨਸਾ ਇਹਨਾਂ ਦੇ ਸੰਬੰਧਿਤ ਥਾਣੇ ਵਿੱਚ ਚੈੱਕ ਕੀਤਾ ਗਿਆ ਵਾ, ਹਜੇ ਤੱਕ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਬਾਕੀ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਲੰਬਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ। ਹੋ ਸਕਦਾ ਇਹਨਾਂ ਨੇ ਹੋਰ ਵੀ ਕਿਸੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਵੇ ਤੇ ਉਹਨਾਂ ਬਾਰੇ ਅਸੀਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ।
ਠੀਕ ਹੈ।
Thank you.